ਬੋਲੀ ਨਾ। ਫੇਰ ਲੋਕ ਭਾਲਦੇ ਨੇ ਜੀ ਦੁੱਧ ਪੁੱਤ। ਆਹ ਦੇਖੋ, ਲੱਕੜ ਨੂੰ ਧੁਰ ਤੱਕ ਅੱਗ ਪੈ ਰਹੀ ਹੈ ਤੇ ਤੁਹਾਡੇ ਸਾਹਮਣੇ ਹੈ ਲੱਕੜ, ਇਹ ਮਤਲਬ ਖੜਾ ਹੈ ਦਰਖਤ ਕਾਹਦਾ ਵੀ ਹੈਗਾ ਇਹ। ਤੇ ਦੇਖੋ ਨਿੰਮ ਹੈ, ਨਿੰਮ ਨੂੰ ਅੱਗ ਲੱਗੀ ਹੋਈ ਹੈ। ਦੇਖੋ ਕਿਵੇਂ ਗਾਹਾਂ ਜਿਵੇਂ ਕੋਈ ਭੱਠੀ ਚੋਂ ਨਹੀਂ ਚੱਲਦੀ ਹੁੰਦੀ ਅੱਗ, ਉਵੇਂ ਚੱਲ ਰਹੀ ਹੈ। ਫਿਰ ਆਪਾਂ ਕਹਿ ਦੇਣਾਂਗੇ ਇਹ ਕੀ ਸਿਸਟਮ ਹੈ, ਜਾਂ ਤਾਂ ਲਵੇ ਲਾਉਣੇ ਫੂਕਿਆ ਪਿਆ ਸਿਸਟਮ, ਜਾਂ ਤਾਂ ਲਵੇ ਲਾਉਣੇ ਜਿੰਨੇ ਖੱਬਲ ਫੂਕਿਆ ਤਾਂ ਪੈ ਗਈ। ਬਾਕੀ ਪੱਕਾ ਨਹੀਂ ਕਹਿ ਸਕਦੇ ਜਾਂ ਆਪਦੇ ਆਪ ਲੱਗੀ ਹੈ ਜਾਂ ਕੁਦਰਤੀ ਤਾਂ ਜਾਂ ਲਾਈ ਹੈ ਜਾਂ ਲੱਗੀ ਹੈ ਜਾਂ ਕਿਹਨੇ ਵੀ ਕੀ ਕਰਿਆ ਜਾਂ ਕੋਈ ਸੂਏ ਦੀ ਸਫਾਈ ਸਿਸਟਮ ਹੈ ਤੇ ਕਿਹਨੇ ਕਰਿਆ ਇਹ, ਪਰ ਬਹੁਤ ਹੀ ਜ਼ਿਆਦਾ ਆ ਦੇਖੋ ਤੁਹਾਡੇ ਸਾਹਮਣੇ ਹੈ। ਆਹ ਦੇਖੋ ਜੀ, ਖੜੀ ਲੱਕੜ ਮੱਚੀ ਜਾਂਦੀ ਹੈ, ਮਤਲਬ ਖੜਾ ਮਤਲਬ ਦਰਖਤ ਆ ਜਿਹੜਾ ਇਹ ਮੱਚੀ ਜਾਂਦਾ। ਹੁਣ ਤਾਹਾਂ ਤੋਂ ਇਹ ਡਿੱਗੂਗਾ ਤੇ ਇਹ ਆਪਾਂ ਕੰਮ ਕਰਨ ਲੱਗ ਗਏ ਵੀ ਫਿਰ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਕਿੱਥੋਂ ਪਾਸ ਹੋਵਾਂਗੇ। ਆ ਜਿੰਨਾ ਥੱਲੇ ਤੀ ਸਿਸਟਮ ਸਾਰਾ ਥੱਲੇ ਮੱਚ ਗਿਆ, ਦੇਖੋ ਥੱਲੇ ਨਹੀਂ ਕੁਛ ਛੱਡਿਆ ਹੈਗਾ ਤੇ ਜਿੰਨਾ ਕੋਈ ਡੱਕਾ ਡੋਲਾ ਤਾਹਾਂ ਤੋਂ ਹੁਣ ਡਿੱਗ ਰਿਹਾ ਟੁੱਟ ਟੁੱਟ ਕੇ ਤੇ ਧੁਰ ਤੱਕ ਅੱਗ ਲੱਗੀ ਹੋਈ ਹੈ। ਦੇਖੋ ਜੀ, ਆਹ ਦੇਖੋ। ਤੇ ਇਹ ਗੱਲ ਹੈ ਵੀ ਜੇ ਕੋਈ ਡੱਕਾ ਡੋਲਾ ਮਚਾਉਣਾ ਵੀ ਤੀ ਪਰਾਂ ਉਰਾਂ ਕਰਕੇ ਸਿਸਟਮ ਅੱਗ ਲਾ ਲਾਂਦੇ ਆ, ਥੱਲੇ ਸਾਰਾ ਮੱਚ ਗਿਆ ਤੇ ਤਾਹਾਂ ਤੋਂ ਵੀ ਬਸ ਹੁਣ ਇਹ ਡਿੱਗਣ ਵਾਲੀ ਹੋਈ ਹੈ, 1-2 ਮਿੰਟਾਂ ਦਾ ਕੰਮ ਹੀ ਹੈ। ਤੇ ਕਿਉਂਕਿ ਦੇਖੋ ਯਾਰ ਕਿਵੇਂ ਲਾਟ ਨਿਕਲਦੀ ਹੈ, ਕਿਤੇ ਨਾ ਕਿਤੇ ਤਾਂ ਜਾਨ ਹੋਊਗੀ ਨਾ ਇਹ 'ਚ। ਜੇ ਆਪਾਂ ਕਹੀਏ ਚੱਲ ਸੁੱਕੀ ਕਰਕੇ ਅੱਗ ਲੱਗ ਗਈ, ਵਿੱਚੋਂ ਤਾਂ ਹਰੀ ਹੋਊ ਨਾ, ਤਣੇ ਲੱਗੇ ਹੋਏ ਨੇ ਆਖਰ ਨੂੰ ਥੱਲੇ। ਤੇ ਆਹ ਦੇਖੋ ਕਿਵੇਂ ਸੇਕ ਲਾਟਾਂ ਨਿਕਲਦੀਆਂ ਨੇ ਤੇ ਡਿੱਗੂਗੀ ਇਹ ਮੇਰੇ ਹਿਸਾਬ ਨਾਲ ਹੁਣ ਬਸ, ਕਿਉਂਕਿ ਤਾਹਾਂ ਤੋਂ ਤਾਂ ਮੱਚ ਗਈ। ਦੇਖੋ ਧੂੰਆਂ ਕਿਵੇਂ ਨਿਕਲਦਾ, ਆਹ ਦੇਖੋ ਉਰੋਂ ਆਹ ਉਰੇ ਗਿੱਲੇ ਸੇਕ ਦਾ ਧੂੰਆਂ ਨਿਕਲ ਰਿਹਾ ਇੱਕ ਪਾਸਿਓਂ, ਇੱਕ ਮੁੱਚਰ ਚੋਂ ਧੂੰਆਂ ਨਿਕਲਦਾ ਹੈ ਤੇ ਦੂਜੇ 'ਚ ਮਤਲਬ ਮੱਚੀ ਜਾਂਦੀ ਹੈ। ਇਹ ਯਾਰ ਬਹੁਤ ਜ਼ਿਆਦੇ ਮਤਲਬ ਗਲਤ ਹੋ ਰਿਹਾ ਹੈ ਪੰਜਾਬ ਦੇ ਵਿੱਚ ਜਿੰਨਾ ਵੀ ਕੁਛ ਹੋ ਰਿਹਾ ਹੈ, ਵੀ ਆਉਣ ਵਾਲੇ ਦਿਨ ਆਪਾਂ ਨੂੰ ਇੰਨੇ ਕੁ ਮਾੜੇ ਦੇਖਣੇ ਪੈਣਗੇ, ਕਦੇ ਸੋਚਿਆ ਨਹੀਂ ਹੋਣਾ ਵੀ ਆਪਣੇ ਨਾਲ ਕੀ ਹੋਊਗਾ। ਕਿਉਂਕਿ ਜਿਹੜਾ ਕਹਿੰਦੇ ਸੀ ਨਾ 2025 ਦੇ ਵਿੱਚ ਵੀ ਕੀ ਗੱਲਾਂ ਹੋਣੀਆਂ ਨੇਗੀਆਂ, ਤੇ ਉਹ ਗੱਲਾਂ ਹੁਣ ਹੁੰਦੀਆਂ ਮਤਲਬ ਨਜ਼ਰ ਆ ਰਹੀਆਂ ਨੇ, ਹੋਣਗੀਆਂ, ਹੁੰਦੀਆਂ ਕੀ ਹੋਈ ਜਾਂਦੀਆਂ ਨੇਗੀਆਂ, ਪਰ ਇਹ ਵੀ ਆਪਾਂ ਨੂੰ ਦੇਣੀਆਂ ਪੈਣਗੀਆਂ ਇੱਥੇ, ਆਪਾਂ ਨੂੰ ਨਹੀਂ ਗਾਹਾਂ ਆਪਣੀ ਪੀੜ੍ਹੀ ਦੇਣੀ, ਪੀੜ੍ਹੀ ਦੇਊਗੀ ਤੇ ਕੋਈ ਤਾਂ ਇਹ ਚੀਜ਼ ਦੇਊਗਾ ਅੱਗੇ। ਦੇਖੋ ਕਬੂਤਰ, ਮਤਲਬ ਕਾਂ, ਮੋਰ, ਕਿੰਨੇ ਜਾਨਵਰ ਇਹਦੇ ਤੇ ਮਤਲਬ ਦਰਖਤਾਂ ਤੇ ਆਰਾਮ ਕਰਦੇ ਸੀ। ਕੋਈ ਆਉਂਦੀ ਆ ਆਵਾਜ਼? ਆਥਣ ਦਾ ਵੇਲਾ ਹੋ ਰਿਹਾ, ਆਥਣ ਦੇ ਵੇਲੇ ਤਾਂ ਚੂੰ ਚੂੰ ਹੁੰਦੀ ਹੁੰਦੀ ਸੀਗੀ। ਤੇ ਆਹ ਤੁਸੀਂ ਹਿਸਾਬ ਲਾ ਲਓ ਵੀ ਆਥਣ ਦੇ ਵੇਲੇ ਦੇ ਵਿੱਚ ਕੋਈ ਆਵਾਜ਼ ਕਿਸੇ ਵੀ ਪੰਛੀ ਦੀ ਆਉਂਦੀ ਹੋਵੇ, ਕਿਉਂਕਿ ਆਪਾਂ ਇਹਨਾਂ ਦੇ ਘਰ ਉਜਾੜ ਤੇ, ਜਦੋਂ ਆਪਾਂ ਐਂ ਫੂਕ ਤੇ ਇਹਨਾਂ ਦੇ ਆਲ੍ਹਣੇ, ਹੁਣ ਕਿੱਥੇ ਇਹ ਰਹਿਣ ਬਸੇਰਾ ਇਹਨਾਂ ਦਾ ਰਹਿ ਗਿਆ। ਤੇ ਉਹ ਦੇਖੋ ਜਮਾਂ ਤਾਹਾਂ ਤੋਂ ਲਾਟਾਂ ਪੈਂਦੀਆਂ ਨੇ ਪੂਰੀਆਂ ਅੱਗ ਦੀਆਂ, ਪੂਰੀਆਂ ਲਾਟਾਂ ਪੈਂਦੀਆਂ ਨੇ। ਦੇਖੋ, ਹਰੇ ਦਰਖਤਾਂ 'ਚ ਵੀ ਲਾਟਾਂ ਨਿਕਲਦੀਆਂ ਨੇ। ਤੇ ਆ ਸਾਰਾ ਮੱਚ ਗਿਆ, ਜਿੰਨਾ ਲਵੇ ਹੈਗਾ ਤੀ, ਜਿੰਨਾ ਮੱਚਣਾ ਸੀਗਾ। ਇਹ ਜੇ ਭਾਈ, ਕਿਉਂਕਿ ਸੂਏ ਦੇ ਉੱਤੇ ਇਹ ਸਿਸਟਮ ਹੋਇਆ ਵੀ ਇਹ ਸਫਾਈ ਸਫੂਈ ਦਾ ਵੱਢਤੀ ਜਾਂ ਕੀ ਸੀਗਾ, ਇਹ ਨਹੀਂ ਸਮਝ ਆਈ ਗੱਲ ਵੀ ਕਿਹਨੇ ਕਰਿਆ ਕਿਹਨੇ ਨਾ, ਪਰ ਬਹੁਤ ਇਹ ਮਤਲਬ ਮਾੜਾ ਹੋ ਗਿਆ ਕੰਮ। ਦੇਖੋ ਜੀ।